ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਖਿਆ ਕ੍ਰਾਂਤੀ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਸ਼ੁਰੂ ਕੀਤੀ ਜਾ ਚੁੱਕੀ ਹੈ ਔਰ ਇਸ ਨੂੰ ਲੈ ਕੇ ਵਿਵਾਦ ਵੀ ਵੱਡੇ ਖੜੇ ਹੋਏ, ਕਿਉਂਕਿ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਸਨ। ਇੱਕ ਪਾਸੇ ਪਖਾਨਿਆਂ ਦੇ ਉਦਘਾਟਨ ਹੁੰਦੇ ਨੇ ਤਾਂ ਉਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਉੱਤੇ ਲਿਆ ਜਾਂਦਾ ਹੈ, ਜਦਕਿ ਦੂਸਰੇ ਪਾਸੇ ਸਿੱਖਿਆ ਕ੍ਰਾਂਤੀ ਲਗਾਤਾਰ ਜਾਰੀ ਹੈ। ਔਰ ਇਸੇ ਤਹਿਤ Harjot Bains ਉਹਨਾਂ ਦੇ ਵੱਲੋਂ ਵੀ ਆਪਣੇ ਇਲਾਕੇ ਦੇ ਵਿੱਚ ਅੱਜ ਸਕੂਲ ਦੇ ਵਿੱਚ ਪਹੁੰਚ ਕੇ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਉਦਘਾਟਨ ਕੀਤੇ ਗਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਵਿਵਾਦਾਂ ਦੇ ਵਿੱਚ ਰਹੀ ਇਹ ਸਿੱਖਿਆ ਕ੍ਰਾਂਤੀ, ਹੁਣ ਇਸ ਦਾ ਰੂਪਰੇਖਾ ਜ਼ਰੂਰ ਬਦਲਣ ਦੀ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਦੀ ਇਸ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਗਿਆ ਸੀ, ਪਖਾਨਿਆਂ ਦੇ ਹੀ ਉਦਘਾਟਨ ਕੀਤੇ ਜਾ ਰਹੇ ਸਨ, ਤਾਂ ਉਸ ਨੂੰ ਲੈ ਕੇ ਵਿਵਾਦ ਵੀ ਵੱਡੇ ਖੜੇ ਹੋਏ। ਚਾਹੇ ਕਾਂਗਰਸ ਹੋਏ, ਅਕਾਲੀ ਦਲ ਹੋਏ, ਭਾਜਪਾ ਹੋਏ, ਉਹਨਾਂ ਦੇ ਵੱਲੋਂ ਇਸ ਨਵੇਂ ਬਦਲਾਵ ਨੂੰ ਲੈ ਕੇ ਆਮ ਆਦਮੀ ਪਾਰਟੀ ਔਰ ਸੀਐਮ Bhagwant Mann ਨੂੰ ਸਵਾਲ ਕੀਤੇ ਜਾ ਰਹੇ ਸੀ। ਔਰ ਇੰਨਾ ਹੀ ਨਹੀਂ, ਕਈ ਥਾਵਾਂ ਦੇ ਉੱਤੇ ਤਾਂ ਅਜੇ ਪਖਾਨੇ ਪੂਰੀ ਤਰ੍ਹਾਂ ਤਿਆਰ ਵੀ ਨਹੀਂ ਹੋਏ ਸੀ, ਕਈਆਂ ਦੇ ਦਰਵਾਜ਼ੇ ਵੀ ਨਹੀਂ ਲੱਗੇ ਸੀ, ਉੱਥੇ ਫੁਲਕਾਰੀਆਂ ਟੰਗ ਕੇ ਹੀ ਉਦਘਾਟਨ ਕਰ ਦਿੱਤਾ ਗਿਆ। ਕਈ ਥਾਵਾਂ ਦੇ ਉੱਤੇ ਅਜਿਹੇ ਮਾਮਲੇ ਵੀ ਨਿਕਲ ਕੇ ਆਏ ਕਿ ਇੱਕ ਹੀ ਸਕੂਲ ਦੇ ਵਿੱਚ ਚਾਰ ਚਾਰ ਥਾਂ ਦੇ ਉੱਤੇ ਉਦਘਾਟਨ ਕੀਤੇ ਗਏ। ਉਸ ਨੂੰ ਲੈ ਕੇ ਵੀ ਕਾਂਗਰਸੀ ਲੀਡਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਗਏ। ਪਰ ਹੁਣ ਕੈਬਨਿਟ ਮੰਤਰੀ Harjot Bains ਹੁਣਾਂ ਦੇ ਵੱਲੋਂ ਇਸ ਉਦਘਾਟਨੀ ਸਮਾਰੋਹ ਦੇ ਦੌਰਾਨ ਵਿਰੋਧੀ ਧਿਰ ਦੇ ਲੀਡਰਾਂ ਨੂੰ ਜਵਾਬ ਦਿੱਤਾ ਗਿਆ ਹੈ, ਕਿਉਂਕਿ ਸਵਾਲ ਵੱਡੇ ਖੜੇ ਕੀਤੇ ਜਾ ਰਹੇ ਸੀ ਔਰ ਇੱਥੋਂ ਤੱਕ ਦਾਅਵਾ ਕਰ ਦਿੱਤਾ ਗਿਆ ਹੈ ਕਿ ਹੁਣ ਪੰਜਾਬ ਦੇ ਵਿੱਚ ਕੋਈ ਅਜਿਹਾ ਸਕੂਲ ਨਹੀਂ ਰਿਹਾ ਜਿਹਦੀ ਚਾਰ ਦੀਵਾਰੀ ਨਾ ਕੀਤੀ ਗਈ ਹੋਵੇ, ਜਿੱਥੇ ਬੱਚਿਆਂ ਨੂੰ ਪਖਾਨੇ ਨਾ ਮਿਲੇ ਹੋਣ। ਹਰੇਕ ਸਕੂਲ ਦੇ ਵਿੱਚ ਬੱਚਿਆਂ ਦੀ ਇਹ ਸਮੱਸਿਆ ਜੋ ਹੈ ਉਸ ਨੂੰ ਦੂਰ ਕੀਤਾ ਗਿਆ ਹੈ। ਔਰ ਨਾਲ ਦੇ ਨਾਲ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਹੇਠਾਂ ਨਹੀਂ ਬਿਠਾਇਆ ਜਾਂਦਾ, ਉਹਨਾਂ ਨੂੰ ਬਕਾਇਦਾ ਜੋ ਬੈਂਚ ਨੇ ਉਹ ਮੁਹੱਈਆ ਕਰਵਾਏ ਗਏ ਨੇ। ਸੋ ਸਕੂਲਾਂ ਦੇ ਹਾਲਾਤ ਜੋ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਸੁਧਾਰੇ ਗਏ ਨੇ, ਦਾਅਵਾ Harjot Bains ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਔਰ ਇਸ ਨੂੰ ਲੈ ਕੇ ਸਵਾਲ ਆਪਣੇ ਆਪ ਦੇ ਵਿੱਚ ਖੜੇ ਹੁੰਦੇ ਨੇ, ਪਰ ਇੱਥੇ ਦਾਅਵੇ ਵੱਡੇ ਕੀਤੇ ਜਾ ਰਹੇ ਨੇ, ਨਾਲ ਦੇ ਨਾਲ ਵਿਰੋਧੀਆਂ ਨੂੰ ਵੀ ਜਵਾਬ ਦਿੱਤੇ ਜਾ ਰਹੇ ਨੇ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ Harjot Bains, ਆਓ ਸੁਣਦੇ ਹਾਂ।
ਸਾਡੇ ਸਾਰਿਆਂ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਸਭ ਨੇ ਜੀ, ਮੈਂ ਆਪ ਮੈਂ ਤੇ ਮੇਰੇ ਸਾਥੀ ਅਸੀਂ ਸਾਰੇ ਆਪ ਜੀ ਦੇ ਕੋਲ ਆਏ ਸੀਗੇ ਦੋ ਹਜ਼ਾਰ ਬਾਈ ਚ ਤੇ ਆਖਿਆ ਸੀ ਕਿ ਇੱਕ ਮੌਕਾ ਦਿਓ ਸਾਨੂੰ, ਅਸੀਂ ਹਲਕੇ ਲਈ ਵਧੀਆ ਕੰਮ ਕਰਾਂਗੇ, ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਵਿਧਾਇਕ ਬਣਾਇਆ, ਇਸ ਮਹਾਨ ਗੁਰੂ ਨਗਰੀ ਦੀ ਸੇਵਾ ਬਖਸ਼ੀ ਤੇ ਗੁਰੂ ਸਾਹਿਬ ਦੀ ਐਸੀ ਰਹਿਮਤ ਹੋਈ ਕਿ ਮੈਂ ਪੰਜਾਬ ਦਾ ਸਿੱਖਿਆ ਮੰਤਰੀ ਬਣਿਆ। ਟਫੈਸਟ ਮਹਿਕਮਾ ਜੀ, ਜਿਸ ਮਹਿਕਮੇ ਨੂੰ ਧਰਨੇ ਵਾਲਾ ਮਹਿਕਮਾ ਕਹਿ ਕੇ ਸਾਰੇ ਬੰਦੇ ਮੂੰਹ ਮੋੜ ਜਾਂਦੇ ਸੀ, ਕੋਈ ਹੱਥ ਪਾ ਕੇ ਰਾਜੀ ਨਹੀਂ ਸੀ। ਮੈਂ ਇਹਨੂੰ ਪ੍ਰਮਾਤਮਾ ਦੀ ਸਭ ਤੋਂ ਵੱਡੀ ਦਾਤ ਸਮਝਿਆ। ਆ ਛੋਟੇ ਛੋਟੇ ਬੱਚੇ, ਇਹਨਾਂ ਦੇ ਭਵਿੱਖ ਦੇ ਲਈ ਕੰਮ ਕਰਨਾ, ਮੈਨੂੰ ਲੱਗਿਆ ਇਸ ਤੋਂ ਪਾਵਨ ਪਵਿੱਤਰ ਕੰਮ ਅਗਰ ਰੱਬ ਹੋਰ ਕਿਸੇ ਨੂੰ ਦੇ ਨਹੀਂ ਸਕਦਾ। ਮੈਂ ਬਹੁਤ ਵਡਭਾਗੀ ਹਾਂ। ਅੱਜ ਤਿੰਨ ਸਾਲਾਂ ਬਾਅਦ ਤੁਹਾਡੇ ਸਾਹਮਣੇ ਖੜਾ ਜੀ। ਤੁਹਾਡੀ ਵੀ ਪੰਜਾਬ 'ਚ ਰਿਸ਼ਤੇਦਾਰੀਆਂ ਹੋਣੀਆਂ, ਵਿਰੋਧੀ ਜੋ ਮਰਜ਼ੀ ਬੋਲਣ, ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਿਓ ਵੀ ਤੁਹਾਡੇ ਪਿੰਡ ਦੇ ਸਕੂਲ 'ਚ ਬਦਲਾਵ ਆਇਆ ਕਿ ਨਹੀਂ ਆਇਆ। ਸਿਰ ਝੁਕਾ ਕੇ, ਦਿਨ ਰਾਤ ਇੱਕ ਕਰਕੇ, ਇੱਕ ਸੁਪਨਾ, ਇੱਕ ਜੋਸ਼, ਜਿਹਨੂੰ ਕਹਿੰਦੇ ਨਾ ਇੱਕ ਜਨੂਨ ਦੇ ਨਾਲ ਕਿ ਸਕੂਲ ਠੀਕ ਕਰਨੇ ਆ। ਅੱਜ ਉਸ ਦਾ ਨਤੀਜਾ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸਰਕਾਰੀ ਸਕੂਲ ਏਦਾਂ ਦਾ ਨਹੀਂ ਜਿੱਥੇ ਚਾਰ ਦੀਵਾਰੀ ਨਾ ਹੋਵੇ, ਇੱਕ ਵੀ। ਪੰਜਾਬ 'ਚ ਕੋਈ ਸਕੂਲ ਏਦਾਂ ਦਾ ਨਹੀਂ ਜਿੱਥੇ ਸਾਫ਼ ਸੁਥਰੇ ਬਾਥਰੂਮ ਨਾ ਹੋਣ। ਪੰਜਾਬ 'ਚ ਇੱਕ ਵੀ ਸਕੂਲ ਏਦਾਂ ਦਾ ਨਹੀਂ, ਇੱਕ ਵੀ ਬੱਚਾ ਏਦਾਂ ਦਾ ਨਹੀਂ ਜੋ ਜ਼ਮੀਨ ਤੇ ਬੈਠਦਾ ਹੋਵੇ। ਸਾਡੇ ਕੋਲ ਸਾਡੇ ਕੋਲ ਜੀ ਇਸ ਤੋਂ ਇਲਾਵਾ ਸਤਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ, ਹੋਰ ਬਹੁਤ ਕੁਝ, ਵੱਡੇ ਸਕੂਲਾਂ 'ਚ bus service, security guard, campus manager, ਬੱਚਿਆਂ ਨੂੰ, ਟੀਚਰਾਂ ਨੂੰ ਬਾਹਰ ਭੇਜਿਆ, ਬੱਚਿਆਂ ਦੀ ਐਕਸਪੋਜ਼ਰ ਵਿਜ਼ਿਟਸ ਕਰਾਏ, ਇੱਕ ਨਵਾਂ ਇਤਿਹਾਸ ਸਿਰਜਿਆ ਸੀ। ਇੱਕ ਨਾ ਜੀ ਇੰਜੀਨੀਅਰਿੰਗ ਦੇ ਲਈ ਟੈਸਟ ਹੁੰਦਾ, ਉਹਨੂੰ ਕਹਿੰਦੇ ਜੇ ਡਬਲ ਈ, ਸਭ ਤੋਂ ਔਖਾ ਪੇਪਰ ਹੈ। ਮਹਿੰਗੇ ਮਹਿੰਗੇ ਸਕੂਲਾਂ ਦੇ ਬੱਚੇ ਵੀ ਉਹ ਪਾਸ ਨਹੀਂ ਕਰ ਪਾਉਂਦੇ। ਕੱਲ ਉਹਦਾ ਉਹ ਤਿੰਨ ਦੋ ਹੁੰਦੇ ਆ, ਫਿਰ ਤੀਜਾ ਮੇਨ ਹੁੰਦਾ। ਕੱਲ ਉਹਦੇ ਜਿਹੜਾ ਦੂਜੇ ਇਮਤਿਹਾਨ ਦਾ ਪਹਿਲੇ ਜੇਈ ਚ ਇੱਕ ਸੌ ਉਨਾਨਵੇਂ ਬੱਚੇ, ਜਿਹਦਾ ਪਰਸੋਂ ਨਤੀਜਾ ਆਇਆ ਉਹ 'ਚ ਇੱਕ ਸੌ ਇਕਿਆਸੀ ਬੱਚੇ, ਲਗਭਗ ਤਿੰਨ ਸੌ ਸੱਤਰ ਬੱਚਿਆਂ ਤੋਂ ਵੱਧ ਬੱਚਿਆਂ ਨੇ ਪਾਸ ਕੀਤਾ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹਨਾਂ ਕੋਲ ਕੋਈ ਰਿਕਾਰਡ ਨਹੀਂ ਕਿੰਨੇ ਬੱਚੇ, ਤਿੰਨ ਸੌ ਸੱਤਰ ਬੱਚਿਆਂ ਨੇ, ਸਰਕਾਰੀ ਸਕੂਲ ਦੇ ਬੱਚਿਆਂ ਨੇ। ਸਾਡਾ ਇੱਕ ਬੱਚਾ ਹੈ ਜੀ ਅਰਸ਼ਪ੍ਰੀਤ ਸਿੰਘ, ਪਿੱਛੇ ਜੇ ਇੱਕ ਸਕੂਲ ਬਹੁਤ ਵਿਵਾਦਾਂ ਚ ਆਇਆ, ਸਾਡੇ ਇੱਕ ਸਾਥੀ ਵਿਧਾਇਕ ਉੱਥੇ ਜੋੜਾ ਮਾਜਰਾ ਜੀ ਗਏ, ਉੱਥੇ ਟੀਚਰਾਂ ਦੀ ਕੋਈ ਆਪਸ ਤਸਲਬਾਜ਼ੀ ਸੀ, ਕੋਈ ਯੂਨੀਅਨਬਾਜ਼ੀ ਸੀ, ਉਹ ਸਾਰਾ ਪ੍ਰੋਗਰਾਮ ਸਾਰੇ ਸਾਰੇ ਪਾਸੇ ਟੀਵੀ ਦੇ ਉੱਤੇ ਖਬਰ ਚਲਾਤੀ, ਇਹ ਕਰਤਾ, ਸਾਰੇ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ, ਸੁਖਬੀਰ ਬਾਦਲ, ਦੇਖੋ ਜੀ ਆਹ ਉਸ ਸਕੂਲ ਦੇ ਵਿੱਚੋਂ ਉਸੀ ਸਕੂਲ ਦੇ ਵਿੱਚੋਂ ਅੱਜ ਤੋਂ ਪਹਿਲਾਂ ਕਦੀ ਕਿਸੇ ਬੱਚੇ ਨੇ ਜੇਈ ਪਾਸ ਨਹੀਂ ਕੀਤਾ ਸੀਗਾ। ਉਸ ਸਕੂਲ ਦੇ ਬੱਚੇ ਦੇ ਵੀ ਇੱਕ ਵਿਦਿਆਰਥੀ ਅਰਸ਼ਪ੍ਰੀਤ ਸਿੰਘ, ਪਿਓ ਹੈ ਨਹੀਂ, ਮਾਂ ਪ੍ਰਾਈਵੇਟ ਸਕੂਲ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰਦੀ ਹੈ। ਉਸ ਨੂੰ ਅਸੀਂ ਸ਼੍ਰੀ ਹਰੀਕੋਟਾ ਲੈ ਕੇ ਗਏ ਸੀ ਸੈਟੇਲਾਈਟ ਲਾਂਚ ਦਿਖਾਉਣ ਦੇ ਲਈ। ਉਹ ਬੱਚਾ ਇੰਨਾ ਪ੍ਰੇਰਿਤ ਹੋਇਆ, ਉਹ ਬੱਚੇ ਨੇ ਦਿਨ ਰਾਤ ਕਰਕੇ ਸੌ ਚੋਂ ਸਤਾਨਵੇਂ ਪਰਸੈਂਟ, ਸਾਢੇ ਸਤਾਨਵੇਂ ਪਰਸੈਂਟ ਨੰਬਰ ਲੈ ਕੇ ਆਇਆ। ਹੁਣ ਉਹਦੇ ਨਾਲ ਪਹਿਲੀ ਵਾਰੀ ਉਸ ਸਰਕਾਰੀ, ਇਹ ਹੁੰਦੀ ਨੀਅਤ, ਤੁਸੀਂ ਕੰਮ ਹੈ, ਤੁਸੀਂ ਸਾਨੂੰ ਬਦਨਾਮ, ਅਸੀਂ ਭਵਿੱਖ। ਹੁਣ ਉਹਦਾ ਕੀ ਹੋਊਗਾ ਜੀ? ਜਿੱਥੇ ਬਾਕੀ ਬੱਚੇ ਕਾਲਜਾਂ ਦੇ ਗੇੜੇ ਕੱਟਦੇ ਆ, ਹੁਣ ਉੱਥੇ ਵੱਡੇ ਵੱਡੇ ਕਾਲਜ ਉਸ ਬੱਚੇ ਦੇ ਮਗਰ ਫਿਰੀ ਜਾ ਰਹੇ ਆ ਕਿ ਸਾਡੇ ਕੋਲ ਆ। ਬੱਚਾ ਕਾਮਯਾਬ ਹੋ ਗਿਆ, ਘਰ ਦੀ ਗਰੀਬੀ ਖਤਮ ਹੋ ਗਈ, ਆਉਣ ਵਾਲੀ ਪੀੜ੍ਹੀਆਂ ਦੀ ਗਰੀਬੀ ਖਤਮ ਹੋ ਗਈ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਅਸੀਂ ਇਹੀ ਸੁਪਨਾ ਆਪਣੇ ਇਲਾਕੇ 'ਚ ਦੇਖਿਆ। ਅੱਜ ਗਰਦਲੇ ਦਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਤੁਸੀਂ ਉਹਦੀ ਦਿੱਖ ਦੇਖੋ, ਚਮਕਦੀ ਚਾਰ ਦੀਵਾਰੀ ਇਸ ਸਕੂਲ ਦੇ ਵਿੱਚ। ਤੇ ਮੈਂ ਜਿੰਨੇ ਜਿੰਨੇ ਪੈਸੇ ਮੰਗਦੇ ਰਹਿੰਦੇ ਆ ਦਿੰਦਾ ਰਹਿੰਦਾ। ਹੁਣ ਫਿਰ ਇਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੈਸੇ ਕੋਈ ਲੋੜ ਨਹੀਂ। ਮੈਂ ਕਿਹਾ ਨਹੀਂ, ਹੋਰ ਲਓ। ਤਾਂ ਉਹ ਕਹਿੰਦੇ ਚਲੋ ਜੀ, ਫਿਰ ਵੀ ਸਾਨੂੰ ਪੰਜ ਲੱਖ ਦੇ ਦਿਓ। ਤਾਂ ਪੰਜ ਲੱਖ ਰੁਪਏ ਸਕੂਲ ਨੂੰ ਹੋਰ ਜਿਹੜਾ ਹੈ ਅਸੀਂ ਦਿੰਦੇ ਹਾਂ। ਇਸ ਦੇ ਨਾਲ ਹੀ ਅਸੀਂ ਹਲਕੇ ਦੇ ਵਿੱਚ ਲਗਭਗ ਪੰਜਾਹ ਨਵੇਂ ਸਕੂਲ ਬਣਾ ਰਹੇ ਹਾਂ ਤੋੜ ਕੇ, ਜਿਨ੍ਹਾਂ ਵਿੱਚੋਂ ਪੰਦਰਾਂ ਵੀਹ ਦਾ ਕੰਮ ਸ਼ੁਰੂ ਹੋ ਚੁੱਕਿਆ, ਮੁਕੰਮਲ ਹੋਣ ਵਾਲਾ, ਤੇ ਵੀਹ ਪੱਚੀ ਜਿਹੜੇ ਨਵੇਂ ਉਹ ਅਗਲੇ ਦਸ ਪੰਦਰਾਂ ਦਿਨ ਸ਼ੁਰੂ ਹੋ ਜਾਊਗਾ। ਜਿੱਥੇ ਜਿੱਥੇ ਕੰਮ ਚੱਲਦਾ ਪਿਆ ਉਹਨਾਂ ਪਿੰਡਾਂ ਦੇ ਨਾਮ ਹੈ ਮੰਗੂਵਾਲ, ਦਿਵਾੜੀ, ਲਖੇੜ, ਗੰਭੀਰਪੁਰ, ਭਨਾਮ, ਨੰਗਲ ਰੇਲਵੇ ਰੋਡ। ਕਈ ਸਾਰੇ ਸਕੂਲਾਂ ਨੂੰ ਅਸੀਂ ਤੋੜ ਕੇ ਬਿਲਕੁਲ ਫਰੈਸ਼ ਬਣਾ ਰਹੇ ਹਾਂ। ਇਸੀ ਲੜੀ ਦੇ ਵਿੱਚ ਹੁਣ ਜਿਹੜਾ ਛੋਟੀ ਝੱਖੀਆਂ ਦਾ ਸਕੂਲ ਹੈ, ਉਸ ਨੂੰ ਅੱਸੀ ਲੱਖ ਰੁਪਏ ਦੀ ਗ੍ਰਾਂਟ ਪੰਜ ਦਸ ਦਿਨ ਚ ਐਨ ਸ਼ਾਨਦਾਰ, ਤੇ ਤੁਸੀਂ ਸਕੂਲ ਦੇਖੋਗੇ ਤੁਹਾਡੀ ਰੂਹ ਖੁਸ਼ ਹੋਊਗੀ, ਇਸ ਚੀਜ਼ ਦੀ ਗਰੰਟੀ ਹੈ। ਉਹ ਜਿਹੜਾ ਹੈ ਅਸੀਂ ਉੱਥੇ ਅੱਠ ਨਵੇਂ ਕਮਰਿਆਂ ਵਾਲਾ ਜਿਹੜਾ ਹੈ ਸਕੂਲ ਹੈ, ਅੱਸੀ ਲੱਖ ਰੁਪਏ ਤੋਂ ਵੱਧ ਲੱਗੂਗਾ ਉਸ ਸਕੂਲ ਦੇ ਉੱਤੇ, ਉਹ ਜਿਹੜਾ ਹੈ ਉਹ ਵੀ ਅਨਾਉਂਸ ਕਰਦੇ ਹਾਂ। ਤੇ ਆਪ ਸਭ ਦਾ ਇਹ ਸਾਰਾ ਕੁਝ ਤਾਂ ਮੁਮਕਿਨ ਹੋ ਪਾ ਰਿਹਾ ਕਿ ਤੁਸੀਂ ਇੰਨਾ ਪਿਆਰ, ਇੰਨਾ ਸਤਿਕਾਰ ਦਿੰਦੇ ਹੋ। ਸਾਡੇ ਇਸ ਪਿੰਡ ਦੀ ਇੱਕ ਵੱਡੀ ਮੰਗ ਗਰਾਊਂਡ ਦੀ ਵੀ ਸੀ ਤੇ ਸਟੇਡੀਅਮ ਦੀ ਵੀ ਸੀ, ਕਿਉਂਕਿ ਜਿਹੜਾ ਸਾਡਾ ਗਰਦਲੇ ਵਾਲਾ ਗਰਾਊਂਡ ਹੈ ਉਹ ਕਈ ਪਿੰਡਾਂ ਦੇ ਉੱਥੇ ਜਿਹੜੇ ਨੌਜਵਾਨ ਹੈ, ਅੱਜ ਦਸ ਲੱਖ ਰੁਪਇਆ ਉਹਦੇ ਲਈ ਆਲਰੇਡੀ ਉਹਦੇ 'ਚ ਪੈ ਚੁੱਕਿਆ, ਉਹਦਾ ਵੀ ਅਸੀਂ। ਤੇ ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ, ਜਿੱਦਾਂ ਦਾ ਗਰਾਊਂਡ, ਜਿੱਦਾਂ ਦਾ ਸਟੇਡੀਅਮ ਤੁਸੀਂ ਬਣਾਉਣਾ ਚਾਹੋਗੇ, ਜਿੰਨੇ ਮਰਜ਼ੀ ਪੈਸੇ ਲੱਗਣ, ਮੈਂ ਉਸ ਪੈਸੇ ਉਹ ਪੈਸਿਆਂ ਦੀ ਜ਼ਿੰਮੇਵਾਰੀ ਮੇਰੇ ਤੇ ਹੈ। ਤੁਸੀਂ ਦਸ ਲੱਖ ਰੁਪਏ ਦੇ ਨਾਲ ਕੰਮ ਸ਼ੁਰੂ ਕਰਾਓ, ਦਸ ਹੋਰ ਲੱਗੇ, ਵੀਹ ਹੋਰ ਲੱਗੇ, ਤੀਹ ਹੋਰ ਲੱਗੇ, ਪੈਸੇ ਵੀ ਸੀਮਿਤ ਨੇ, ਪਰ ਉਹ ਸ਼ਾਨਦਾਰ ਜਿਹੜਾ ਸਟੇਡੀਅਮ ਹੈ, ਜਿੱਦਾਂ ਦਾ ਤੁਹਾਡੀ ਇੱਛਾ ਹੈ, ਤੁਸੀਂ ਉਹਦੀ ਜ਼ਿੰਮੇਵਾਰੀ ਚੱਕੋ। ਤੁਹਾਡੀ ਆਪਣੀ ਇੱਛਾ ਅਨੁਸਾਰ ਤੁਸੀਂ ਬਸ ਮੈਨੂੰ ਇਹ ਦੱਸਣਾ ਵੀ ਸਾਨੂੰ ਇੰਨੇ ਪੈਸਿਆਂ ਦੀ ਲੋੜ ਹੈ, ਮੈਂ ਉਨੇ ਪੈਸੇ ਹੋਰ ਪਾਈ ਜਾਊਂਗਾ, ਕੋਈ ਪੈਸੇ ਦੀ ਕਮੀ ਨਹੀਂ। ਤੁਸੀਂ ਜਿਸ ਪਿੰਡ, ਜਿਹੜੇ ਪਿੰਡ ਦੇ ਨੌਜਵਾਨ ਜਦੋਂ ਗਰਾਊਂਡ ਅੱਜ ਸਾਡੇ ਇਲਾਕੇ ਦੇ ਵਿੱਚ, ਕੱਲ੍ਹ ਮੈਂ ਚੰਗਰ ਇਲਾਕੇ 'ਚ ਸੀਗਾ, ਉੱਥੇ ਅਸੀਂ ਗਰਾਊਂਡ ਬਣਾਇਆ ਜੀ, ਮਹਿੰਦਲੀ ਗਰਾਊਂਡ ਬਣਾਇਆ, ਬੱਚੇ ਖੇਡ ਰਹੇ ਸੀ। ਹੁਣ ਸਾਡੇ ਗਰਾਊਂਡਾਂ ਦੇ ਵਿੱਚ ਜਦੋਂ ਦੇਖਦੇ ਆ ਬੱਚੇ ਸ਼ਾਮ ਨੂੰ ਪਿੰਡਾਂ ਦੇ ਸਾਰੇ ਬੱਚੇ ਗਰਾਊਂਡਾਂ 'ਚ ਆ ਜਾਂਦੇ ਆ। ਜੇ ਅਸੀਂ ਪਿੰਡਾਂ 'ਚ ਗਰਾਊਂਡ ਠੀਕ ਕਰਦੇ ਨਾ, ਤਾਂ ਜਿਹੜਾ ਸਾਡੀ ਆ ਨਸ਼ੇ ਵਾਲੀ ਮੁਹਿੰਮ ਹੈ, ਯੁੱਧ ਨਸ਼ੇ ਵਿਰੁੱਧ, ਉਹ ਆਪਣੇ ਆਪ ਹੱਲ ਹੋ ਜਾਂਦੀ। ਜਦੋਂ ਬੱਚੇ ਗਰਾਊਂਡਾਂ 'ਚ ਪਸੀਨਾ ਵਹਾਣਗੇ, ਕੱਲ੍ਹ ਚੰਗਰ ਦੇ ਇਲਾਕੇ ਚਾਹੇ ਉਹ ਕਾਹੀਵਾਲ ਵਾਲਾ ਗਰਾਊਂਡ ਹੋਵੇ, ਮਹਿੰਦਲੀ ਵਾਲਾ ਗਰਾਊਂਡ ਹੋਵੇ, ਬੱਚਿਆਂ ਨੂੰ ਖੇਡਦੇ ਦੇਖ ਕੇ ਬੜਾ ਮਨ ਨੂੰ ਸਕੂਨ ਮਿਲਿਆ। ਤੇ ਇਹੀ ਹੈ ਕਿ ਤੁਹਾਡਾ ਵੀ ਤੁਸੀਂ ਆਪਣੇ ਮਨਪਸੰਦ ਜਿੱਦਾਂ ਦਾ ਤੁਹਾਡਾ ਸਟੇਡੀਅਮ ਬਣਾਉਣਾ ਚਾਹੋ ਉੱਦਾਂ ਦਾ ਬਣਾ ਲਓ। ਅੱਜ ਉਸ ਦਾ ਵੀ ਕੰਮ ਦੀ ਸ਼ੁਰੂਆਤ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਇਸੇ ਦੇ ਨਾਲ ਦਿਓ ਇਜਾਜ਼ਤ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.